ਮੈਂ ਆਪਦੀ ਛੋਟੀ ਭੈਣ ਕੋਲੇ ਆਈ ਆ, ਬਹੁਤ ਚਿਰ ਹੋ ਗਿਆ ਸੀ ਮਿਲੀ।
ਲਓ ਜੀ, ਆ ਮੰਮੀ ਜੀ ਨੇ ਘਰੇ ਸੂਟ ਕੱਢੇ ਜੇ। ਕਿਹੜੀ ਕਢਾਈ ਕੀਤੀ ਆ?
ਇਹ ਰੀਬਨ ਆ।
ਬੇਬੇ, ਮਿਲੋ ਆਪਦੀ ਸਿਸਟਰ ਨੂੰ।
ਹੁਣ ਤਾਂ ਬਹੁਤ ਟਾਈਮ ਹੋ ਗਿਆ ਮਾਸੀ ਅੱਗੇ ਆ ਜਾ।
ਬਹੁਤ ਚਿਰ ਹੋ ਗਿਆ ਮਾਸੀ ਨਾਲ। ਜਿੱਦਣ ਕਸ਼ਮੀਰ ਨੂੰ ਗਏ ਨਾ, ਉਦੋਂ ਪਾ ਕੇ ਜਾਣਾ ਇਹ।
ਹਾਂ, ਸੂਟ ਹੈ।
ਆਹੋ।
ਬੇਬੇ, ਲੜ ਪੈਂਦੇ ਸੀ ਤੂੰ?
ਤੇ ਲੜਨ ਨੂੰ ਮੂੰਹ ਕਾਹਦੇ ਅੱਗ ਲਾਇਆ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਜਿਹੜੇ Punjab 'ਚ ਹੜ੍ਹਾਂ ਕਰਕੇ ਜਿਹੜਾ ਪਾਣੀ ਆਇਆ, ਉਹ ਜਿਹੜੇ ਹਾਲਾਤ ਬਣੇ ਹੋਏ ਨੇ, ਸਾਰਿਆਂ ਨੂੰ ਪਤਾ ਹੀ ਆ। ਸੋ ਅੱਜ ਫੇਰ, ਅੱਜ ਤੀਜੇ ਦਿਨ ਲੈ ਕੇ ਚੱਲੇ ਸੇਵਾ।
ਤੀਜੇ ਦਿਨ।
ਅੱਜ ਤੀਜੇ ਦਿਨ ਬੰਨ ਤੇ ਮਿੱਟੀ ਦੀ ਸੇਵਾ ਲੈ ਕੇ ਚੱਲੇ ਆਪਣੇ ਪਿੰਡੋਂ ਫੇਰ। ਅੱਜ 8 ਤੋਂ 10 ਟਰੈਕਟਰ ਚੱਲੇ। ਸੋ ਚੜ੍ਹਦੀ ਕਲਾ ਜੇ।
ਚੜ੍ਹਦੀ ਕਲਾ ਸਾਰੇ।
ਲਓ ਜੀ, ਸਾਰੇ ਟਰੈਕਟਰ ਚੱਲੇ ਨੇ। ਡੈਡੀ, ਕਿੱਥੇ ਲੈ ਕੇ ਜਾਣੇ? ਉੱਥੇ ਸੁਲਤਾਨਪੁਰ ਸਾਹਿਬ ਵਾਲੀ ਸਾਈਡ ਹੈ?
ਹਾਂ, ਸੁਲਤਾਨਪੁਰ ਚੱਕੀਆਂ ਕੋਲੇ, ਚੱਕੀਆਂ ਪਿੰਡ ਹੈਗਾ ਉੱਥੇ।
ਅੱਛਾ, ਉੱਥੇ ਜਿਹੜਾ ਬੰਨ ਤੇ ਜਾ ਲੈ ਕੇ ਜਾਣ
ਅੱਜ ਹਾਂ ਬੰਨ ਤੇ ਹਾਂ, ਉੱਥੇ ਲੈ ਕੇ ਜਾਂਦੇ, ਉੱਥੇ ਬੋਰੀਆਂ ਭਰ ਕੇ ਗਾਂਹ ਲੈ ਕੇ ਜਾਂਦੇ ਫਿਰ।
ਆ, ਤੋੜੇ ਬਣਾ ਕੇ ਤੋੜੇ।
ਹਾਂ, ਤੌੜੇ ਬਣਾ ਕੇ। ਹਾਂ
ਇੱਕ ਦਿਨ ਆਪਾਂ ਪਹਿਲਾਂ ਸੇਵਾ ਲੈ ਕੇ ਗਏ ਸੀ, ਬਾਅਦ ਚੋਂ ਜਿੱਦਣ ਮੈਂ ਜਨਾਲੇ ਸੇਵਾ, ਉਧਰ ਜਨਾਲੇ ਸੇਵਾ ਤੇ ਗਏ ਹੋਏ ਅਸੀਂ, ਉਦੋਂ ਡੈਡੀ ਜੀ ਹੋਣੀ ਫੇਰ ਟਰੈਕਟਰ ਟਰਾਲੀ ਲੈ ਕੇ ਮਿੱਟੀ ਦੀ ਸੇਵਾ ਲੈ ਕੇ ਗਏ ਸੀ।
ਹਾਂ, ਫਿਰ ਲੈ ਕੇ।
ਤੇ ਅੱਜ ਫੇਰ, ਅੱਜ ਤੀਜੇ ਦਿਨ ਚੱਲੇ ਜੇ। ਨੌਜਵਾਨ ਸਭਾ ਖੋਸਾ ਦਾਲ ਸਿੰਘ, ਜ਼ਿਲ੍ਹਾ ਫਿਰੋਜ਼ਪੁਰ, ਸੰਤ ਗੁਰਮੀਤ ਸਿੰਘ ਜੀ। ਸੋ ਆਪਣੇ ਜਿੰਨੇ ਵੀ ਵੀਰ ਭਰਾ ਹੁਣ ਸੇਵਾ ਕਰ ਰਹੇ ਆ, ਜਿਹੜੀ ਜਿਹੜੀ ਥਾਵਾਂ ਤੇ ਹੜ੍ਹ ਆਏ ਨੇ, ਜਿਹੜੀ ਜਿਹੜੀ ਥਾਵਾਂ ਤੇ ਪਾਣੀ ਆਇਆ ਜੇ, ਸੋ ਜਦੋਂ ਪਾਣੀ ਘਟ ਗਿਆ, ਆਪਾਂ ਸਾਰਿਆਂ ਨੇ ਫਿਰ ਵੀ ਉਸ ਤੋਂ ਬਾਅਦ ਵੀ ਇਦਾਂ ਹੀ ਡਟ ਕੇ ਸੇਵਾ ਕਰਨੀ ਜੇ। ਸੋ ਰੱਬ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ। ਸੋ ਜਿੱਥੇ ਜਿੱਥੇ ਪਾਣੀ ਆਇਆ, ਸੋ ਰੱਬ ਸਭ ਨੂੰ ਹੀ ਚੜ੍ਹਦੀ ਕਲਾ 'ਚ ਰੱਖੇ ਜੀ। ਸੋ ਹਾਂਜੀ ਭੈਣ ਜੀ, ਤਿਆਰ ਸ਼ਿਆਰ ਹੋ ਕੇ ਤੁਸੀਂ ਕਿੱਥੇ ਚੱਲੇ ਜੇ?
ਆਪਦੀ ਭੈਣ ਦੇ ਘਰੇ ਚੱਲੀ ਆ, ਛੋਟੀ ਦੇ।
ਅੱਛਾ, ਛੋਟੀ ਭੈਣ।
ਹਾਂ, ਛੋਟੀ ਭੈਣ ਦੇ ਕਦੇ ਗਏ ਨਹੀਂ, ਬਹੁਤ ਚਿਰ ਹੀ ਹੋ ਗਿਆ।
ਸੋ ਅੱਗੇ ਆਪਾਂ ਜਾਈਦਾ ਵੱਡੀ ਭੈਣ ਘਰੇ ਜਾਈਦਾ, ਉਹ ਤੁਹਾਡੇ ਬਿਗ ਸਿਸਟਰ ਨੇ।
ਹਾਂ, ਅੱਗੇ ਵੱਡੀ ਭੈਣ ਕੋਲ ਜਾਏ। ਹਾਂ ਬਿਲਕੁਲ, ਤੇ ਇਹ ਛੋਟੇ ਸਾਥੋਂ।
ਸੋ ਅੱਜ ਬੇਬੇ ਦੀ ਤੁਹਾਨੂੰ ਸਕੀ ਭੈਣ, ਛੋਟੀ ਭੈਣ ਨਾਲ ਮਿਲਾਵਾਂਗੇ।
ਹਾਂ, ਬਹੁਤ ਜੀ ਕਰਦਾ ਜਾਣ ਨੂੰ, ਤੇ ਅੱਜ ਚੱਲੇ ਆ ਅਸੀਂ।
ਸੋ ਬਹੁਤ ਟਾਈਮ ਬਾਅਦ ਚ ਤੇ ਤੁਹਾਨੂੰ ਸਾਰਿਆਂ ਨੂੰ ਮਿਲਾਵਾਂਗੇ, ਨਾਲੇ ਗੱਲਾਂ ਬਾਤਾਂ ਕਰਾਂਗੇ।
ਹਾਂ, ਨਾਲੇ ਮਜ਼ਾਕ ਕਰਾਂਗੇ, ਨਾਲੇ ਗੱਲਾਂ ਬਾਤਾਂ ਕਰਾਂਗੇ, ਨਾਲੇ ਕੁਝ ਬਣਾ ਕੇ ਵੀ ਲਿਆਵਾਂਗੇ। 3 ਤਾਂ ਵੱਜ ਗਏ ਆ।
ਠੀਕ ਹੈ ਭੈਣ ਜੀ, ਆਪਾਂ ਬੇਬੇ ਬਚਪਨ ਦੀਆਂ ਗੱਲਾਂ ਬਾਤਾਂ ਵੀ ਕਰਨੀਆਂ ਜੇ।
ਜ਼ਰੂਰ ਕਰਾਂਗੇ, ਉਹ ਤਾਂ ਕੀ ਕਰਾਂ, ਤੂੰ ਦੱਸਦੀ ਫਿਰ ਆਪਾਂ ਪੁੱਛ ਲੈ।
ਕਿ ਹੈ ਨਹੀਂ, ਮੈਂ ਪੁੱਛੂੰਗਾ ਉਹਨਾਂ ਤੋਂ ਕਿ ਬੇਬੇ ਕੀ ਕੀ ਸ਼ਰਾਰਤਾਂ ਕਰਦੇ ਨੇ ਨਿੱਕੇ, ਤੇ ਉਹ ਤੁਹਾਡੀਆਂ ਸ਼ਿਕਾਇਤਾਂ ਲਾਉਣਗੇ।
ਚੱਲ ਪੁੱਛ ਲਈ, ਪੁੱਛ ਲਈ। ਹਾਂ ਹਾਂ, ਲਾਊਗੀ ਜੇ ਚਿੱਤ ਕੀਤਾ ਤਾਂ ਲਾਊਗੀ, ਖਰਾ ਨੂੰਹਾਂ ਕੋਲ ਨਾ ਲਾਊਗੀ।
ਬੇਬੇ, ਸਾਰਿਆਂ ਨਾਲੋਂ ਸ਼ਰਾਰਤੀ ਕੌਣ ਹੁੰਦਾ ਸੀ ਛੋਟੇ ਹੁੰਦੇ ਆ?
ਅਸੀਂ, ਮੈਂ ਤੇ ਛਿੰਦਾ।
ਅੱਛਾ, ਸ਼ਰਾਰਤੀ ਹੁੰਦੇ ਬੇਬੇ ਤੇ ਬੇਬੇ ਦੇ ਭਰਾ, ਛੋਟਾ ਭਰਾ।
ਛੋਟਾ ਭਰਾ ਮੇਰਾ ਕਨੈਕਟਰ ਸੀ ਨਾ ਉਹ।
ਤੇ ਤੁਸੀਂ ਸਾਰਿਆਂ ਨਾਲੋਂ ਜ਼ਿਆਦਾ ਸ਼ਰਾਰਤੀ ਹੁੰਦੇ, ਤਾਂ ਹੀ ਹੁਣ ਵੀ ਸ਼ਰਾਰਤੀ, ਤਾਂ ਹੀ ਹੁਣ ਵੀ ਇੰਨੀਆਂ ਗੱਲਾਂ ਬਾਤਾਂ ਆਉਂਦੀਆਂ।
ਵਾਧੂ ਵਾਧੂ ਵਾਧੂ। ਹਾਂ, ਮੇਰਾ ਭਰਾ ਜਿਹੜਾ ਸੀ ਉਹ ਵੀ ਬਹੁਤ ਗੱਲਾਂ ਕਰਦਾ ਹੁੰਦਾ ਸੀ।
ਸੋ ਅੱਜ ਤੁਹਾਨੂੰ ਅੱਛਾ,
ਉਹ ਕਿਤੇ ਅੱਜ ਹੁੰਦਾ ਨਾ, ਸਾਡੀ ਗੁੱਡੀ ਜਮਾਂ ਸਿਰੇ ਚੜ੍ਹ ਜਾਣੀ ਸੀਗੀ।
ਹਾਂ, ਰੱਬ ਮਿਹਰ ਕਰੇ।
ਉਹ ਬਹੁਤ ਗੱਲਾਂ ਕਹੇ, ਰੱਬ ਮਿਹਰ ਕਰੇ।
ਸੋ ਬੇਬੇ ਤੇ ਜਿਹੜੇ ਬੇਬੇ ਭਰਾ ਦੀ ਜਿਹਦੀ ਗੱਲ ਕਰਦੇ, ਦੋਵਾਂ ਦੀ ਬਹੁਤ ਬਣਦੀ, ਦੋਵੇਂ ਜਣੇ ਇੰਨੀਆਂ ਗੱਲਾਂ ਬਾਤਾਂ ਸੁਣਾਉਂਦੇ ਸੀ ਨਾ।
ਬਹੁਤ ਬਹੁਤ ਸੁਣਾਉਂਦੇ ਹੁੰਦੇ ਸੀਗੇ।
ਤੇ ਅੱਜ ਤੁਹਾਨੂੰ ਬੇਬੇ ਦੀਆਂ ਭੈਣ ਦੀਆਂ ਗੱਲਾਂ ਬਾਤਾਂ ਸੁਣਾਵਾਂਗੇ ਆਪਾਂ।
ਉਹਦੀਆਂ ਸੁਣਾਂਗੇ ਬਹਿ ਕੇ, ਛੇਤੀ ਨਹੀਂ ਕਰਨੀ, ਚੱਲ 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 ਨਹੀਂ ਕਰਨੀ। ਉਹਦੀਆਂ ਗੱਲਾਂ ਐ ਰੀਝ ਨਾਲ ਸੁਣਨੀਆਂ ਤੇ ਰੀਝ ਨਾਲ ਸੁਣਾਵਾਂਗੇ ਤੇ ਰੀਝ ਨਾਲ ਹੀ ਸੁਣਾਂਗੇ।
ਠੀਕ ਆ, ਤੇ ਰੀਝ ਨਾਲ ਸੁਣਾਉਣੀਆਂ। ਚਲੋ
ਅਗਲੀਆਂ ਪਿਛਲੀਆਂ ਪੁਰਾਣੀਆਂ ਸਾਰੀਆਂ ਛੇੜਾਂਗੇ।
<laughs> ਠੀਕ ਆ, ਚੱਲੀਏ ਫਿਰ ਸੱਜਣੋ।
ਹਾਂ, ਚਲੋ ਲਿਆਓ।
ਮੈਨੂੰ ਪਤਾ ਜਿੰਨੀ ਵੇਟ ਸਾਨੂੰ, ਉਸ ਤੋਂ ਵੱਧ ਵੇਟ ਤੁਹਾਨੂੰ ਆ ਕਿ ਬੇਬੇ ਦੀ ਭੈਣ ਨੂੰ, ਸਕੀ ਭੈਣ ਨੂੰ ਅਸੀਂ ਵੇਖੀਏ।
ਹੋਰ ਨਹੀਂ, ਹੁਣ ਉਹਨੂੰ ਮਿਲਣ ਜਾਣਾ ਬਹੁਤ ਚਿਰ।
ਸੋ ਅੱਜ ਆਪਾਂ ਜਾਣਾ ਜੇ ਕੋਹਾਲੇ। ਲੈ ਲੈ ਵੇਖਿਆ ਬੇਬੇ ਸੂਟ?
ਕੋਈ ਨਾ, ਫਿਰ ਕੀ ਦਿਨ
ਤੇ ਬੇਬੇ ਦਾ ਵੀ ਨਵਾਂ ਹੀ ਆ।
ਦੋਵੇਂ ਅੱਜ ਬੇਬੇ ਨੇ ਵੀ ਨਵਾਂ ਸੂਟ ਪਾਇਆ ਤੇ ਮੰਮੀ ਜੀ ਨੇ ਵੀ ਨਵਾਂ। ਮੰਮੀ, ਰੰਗ ਬਹੁਤ ਸੋਹਣਾ ਸੂਟ ਆ, ਕਢਾਈ ਆਪ ਕੀਤੀ ਜੇ?
ਨਹੀਂ ਨਹੀਂ, ਇਹ ਤਾਂ ਬਾਜ਼ਾਰ ਉਹ ਜਿਹੜੇ ਆਪ ਕੀਤੇ ਉਹ ਆ ਕੇ ਵਿਖਾ।
ਨਹੀਂ ਨਹੀਂ, ਇਹ ਬਜ਼ਾਰੂ ਆ।
ਉਹ ਆ ਕੇ ਦਿਖਾਵਾਂਗੇ। ਲਓ ਜੀ, ਆ ਮੰਮੀ ਜੀ ਨੇ ਘਰੇ ਸੂਟ ਕੱਢਿਆ ਜੇ। ਕਿਹੜੀ ਕਢਾਈ ਕੀਤੀ ਆ?
ਇਹ ਰੀਬਨ ਵਾਲੀ।
ਰੀਬਨ ਵਾਲੀ ਕਢਾਈ। ਇਹ ਆ ਕੇ ਦਿਖਾਵਾਂਗੇ, ਹਲੇ ਨਹੀਂ ਦਿਖਾਉਣਾ, ਆ ਕੇ ਦਿਖਾਵਾਂਗੇ ਸੱਜਣੋ। ਘਰੇ ਕਢਾਈ ਕੀਤੀ ਜੇ ਰੀਬਨ ਵਾਲੀ, ਬਹੁਤ ਹੀ ਸੋਹਣਾ ਡਿਜ਼ਾਈਨ। ਜਾਤੀ ਮਾਰੋ, ਚੱਲੀਏ ਫਿਰ।
ਚਲੋ ਚਲੋ।
ਹੁਣ ਕਿਹੜੇ ਸੂਟ ਕੱਢ ਰਹੇ ਹੋ? ਇਹ ਤੇ ਕੰਪਲੀਟ ਹੋ ਗਿਆ, ਹੁਣ ਕਸ਼ਮੀਰੀ ਕਢਾਈ ਵੀ ਚੱਲ ਰਹੀ ਹੈ।
ਹੁਣ ਕਸ਼ਮੀਰੀ ਕਢਾਈ ਵਾਲਾ। ਹਾਂ,
ਸੋ ਸੱਜਣੋ, ਦੋਨੋਂ ਸੂਟ ਆ ਕੇ ਤੁਹਾਨੂੰ ਦਿਖਾਵਾਂਗੇ। ਬਹੁਤ ਸੋਹਣੀ ਕਢਾਈ, ਬੜੀ ਮਿਹਨਤ ਕਰ ਰਹੇ ਆ ਮੰਮੀ ਜੀ। ਸੋ ਇੱਕ ਕਢਾਈ ਆ ਜੀ, ਆ ਕਿਹੜੀ ਕਢਾਈ ਚੱਲ ਰਹੀ ਹੈ ਸੂਟ ਤੇ?
ਕਸ਼ਮੀਰੀ ਕਸ਼ਮੀਰੀ।
ਕਸ਼ਮੀਰੀ। ਲਓ ਵੀ, ਇਹ ਦੋਵੇਂ ਸੂਟ ਤੁਹਾਨੂੰ ਆ ਕੇ ਦਿਖਾਵਾਂਗੇ। ਠੀਕ ਆ ਮੰਮੀ ਜੀ? ਇਹ ਕਸ਼ਮੀਰੀ ਕਢਾਈ ਤੇ ਆਹ ਵਾਲਾ ਸੂਟ। ਹਾਂਜੀ ਭੈਣ ਜੀ, ਗੱਡੀ ਤੇ ਬਹਿ ਚੁੱਕੇ ਹੋ?
ਹਾਂ, ਬਹਿ ਕੇ ਗੱਡੀ ਦੇ ਸਫਾਈ ਤੁਰੇ ਜਾਂਦੇ ਆ, ਬਹਿ ਛੱਡ ਕੇ।
ਉਧਰ ਪਿੱਛੇ ਵੀ ਥੋੜੀ ਥੋੜੀ ਸਮਾਈਲਿੰਗ, ਹੱਸ ਰਹੇ ਨੇ, ਮੁਸਕਰਾ ਰਹੇ ਨੇ।
ਹਜੇ ਚਾਹੀਦੇ ਵੀ ਆ।
ਬੇਬੇ, ਕਿੰਨਾ ਟਾਈਮ ਲੱਗਦਾ ਆਪਣੇ ਪਿੰਡੋਂ?
10-20 ਮਿੰਟ ਮਸਾਂ ਹੀ ਲੱਗਦੇ ਆ।
ਆ 15 ਕੁ ਮਿੰਟ ਲੱਗਦੇ। ਉਹ ਹਰ ਵਾਰੀ ਕਹਿ ਦਿੰਦੇ ਆ ਕਿ ਭਾਈ ਤੁਸੀਂ ਤੇ ਸਾਡੇ ਕੋਲ ਹੋ ਕੇ ਮੁੜ ਜਾਣੇ, ਤੁਸੀਂ ਸਾਡੇ ਕੋਲ।
ਅੱਜ ਅਸੀਂ ਸਪੈਸ਼ਲ ਬਹਿ ਆਏ, ਆਰਾਮ ਨਾਲ ਫੇਰ ਹੀ ਆਵਾਂਗੇ ਜਦੋਂ ਉਹਨਾਂ ਨੇ ਆਖਿਆ ਜਾਓ।
ਹਾਂ, ਜਦੋਂ ਅਗਲੇ ਨੇ ਕਿਹਾ ਕਿ ਜਾਓ ਭਾਈ।
ਹੁਣ ਭਾਈ ਆਥਣ ਹੋ ਗਿਆ, ਸਾਡੇ ਵੀ ਰੋਟੀ ਟੁੱਕ ਦਾ ਟਾਈਮ ਹੈ ਤੇ ਤੁਸੀਂ ਵੀ ਜਾ ਕੇ ਪਕਾਓ ਖਾਓ। ਪੜਾਈ
ਬੇਬੇ, ਤੁਸੀਂ ਇਹ ਦੱਸੋ, ਉਹ ਗੱਲਾਂ ਬਾਅਦ ਚੋਂ ਕਹਿੰਦੇ, ਤੁਹਾਡੇ ਆਈਲੈਟਸ ਚੋਂ ਕਿੰਨੇ ਬੈਂਡ ਆਏ ਸੀਗੇ? ਸਾਰਿਆਂ ਨੂੰ ਦੱਸ ਦਈਏ ਅੱਜ ਆਪਾਂ।
ਸਾਰਿਆਂ ਦਾ ਆਈਲੈਟਸ ਤੋਂ ਬੈਠ ਜਿੰਨੇ ਤੇਰੇ ਆਏ ਸੀ ਨਾ ਪਹਿਲਾਂ, ਓਨੇ ਹੀ ਆਏ ਮੇਰੇ ਵੀ।
ਹਾਂ, ਕਿੰਨੇ ਆਏ ਮੇਰੇ?
ਤੇਰੇ 2 2.5 ਆਏ ਸੀ ਤੇ ਮੇਰੇ 2 ਹੀ ਆਏ।
ਹਾਂ,
ਤੇਰੇ ਜਦ ਮੇਰੇ ਨਾਲ ਅੱਧਾ ਜ਼ਿਆਦਾ ਹੋ ਗਿਆ।
ਅੱਛਾ ਬੇਬੇ, ਤੁਸੀਂ ਇੰਨੇ ਬੈਂਡ, ਦੋ ਬੈਂਡ ਲੈ ਕੇ ਜਾਣਾ ਕਿੱਥੇ ਆ?
ਹਾਂ, ਪਹਿਲਾਂ ਤਾਂ ਕੈਨੇਡਾ ਜਾਵਾਂਗੇ, ਫਿਰ ਅਮਰੀਕਾ ਘੁੰਮਣ ਜਾਵਾਂਗੇ।
ਅੱਛਾ ਅੱਛਾ, ਪਹਿਲਾਂ ਕੈਨੇਡਾ ਘੁੰਮਣਾ।
ਹਾਂ, ਪਹਿਲਾਂ ਕੈਨੇਡਾ ਘੁੰਮਾਂਗੇ, ਸਾਰੇ ਦੀ ਦੇਖਭਾਲ ਕਰਾਂਗੇ ਵੀ ਕੋਈ ਕਿੱਥੇ ਰਹਿੰਦਾ, ਕੋਈ ਕਿੱਥੇ ਰਹਿੰਦਾ, ਫੇਰ ਜਾਵਾਂਗੇ ਅਮਰੀਕਾ।
ਹਾਂ ਹਾਂ। ਸੋ ਬਾਬਾ ਜੀ ਦੀ ਮਿਹਰ ਸਦਕਾ ਆਪਣੇ ਵੱਲ ਬਚਾ ਜੀ। ਸੋ ਵਾਹਿਗੁਰੂ ਇਦਾਂ ਬਚਾ ਹੀ ਰੱਖੇ ਪਾਣੀ ਵੱਲੋਂ, ਹਨਾ ਬੇਬੇ?
ਸ਼ੁਕਰ ਆ, ਸ਼ੁਕਰ ਆ।
ਚਲੋ ਭੈਣ ਜੀ, ਮਾਰੋ ਛਾਲਾਂ, ਹੁਣ ਚੱਲੀਏ।
ਬਹੁਤ ਚੰਡੀਗੜ੍ਹ ਆ ਗਏ ਆਪਾਂ, ਮਾਰ ਕੇ ਛਾਲਾਂ। ਹਾਂ ਹਾਂ, ਵਧੀਆ। ਹੋਰ ਆਪਣੀ ਠੀਕ
ਕੀ ਹਾਲ ਆ?
ਵਧੀਆ ਬਾਈ, ਤੂੰ ਦੱਸ।
ਐ ਬੇਬੇ, ਮਿਲੋ ਆਪਦੀ ਸਿਸਟਰ ਨੂੰ।
ਅੱਗੇ?
ਹੁਣ ਤਾਂ ਬਹੁਤ ਟਾਈਮ ਹੋ ਗਿਆ ਮਾਸੀ ਅੱਗੇ ਆ ਜਾਂਦੇ ਸੀ ਹੁਣ।
ਬਹੁਤ ਚਿਰ ਹੋ ਗਿਆ ਮਾਸੀ ਨਾਲ ਆਉਣਾ ਜਾਣਾ ਹੀ ਰਹਿ ਗਈ।
ਬਸ ਐ ਆ।
ਹਾਂ।
ਬੇਬੇ, ਕਿੱਥੇ ਆਏ ਅੱਜ?
ਮੈਂ ਆਪਦੀ ਛੋਟੀ ਭੈਣ ਕੋਲੇ ਆਈ ਹਾਂ, ਬਹੁਤ ਚਿਰ ਹੋ ਗਿਆ ਸੀ ਮੇਰੀ ਨੂੰ।
ਅੱਛਾ, ਮਿਲ ਲਏ ਹੁਣ ਜੱਫੀ ਪਾ ਕੇ ਮੈਂ ਜੱਫੀ ਪਾ ਕੇ ਮਿਲ ਲਓ ਫਿਰ ਇੱਕ ਵਾਰੀ।
ਤੈਨੂੰ ਰੋਜ਼ ਤੇਰੀ ਰੋਜ਼ ਵੇਟ ਕਰਦੀ ਸੀ ਵੀ ਨਹੀਂ ਤੇ ਜੱਫੀ ਪਾ ਕੇ ਮੈਂ ਤੇ ਲੈ ਹੁਣ ਕਿਹੜਾ ਨਾਂ ਜੱਫੀ ਪਾਈ ਜਾਊਗੀ, ਹੁਣ ਕਿਹੜਾ ਬਾਹਾਂ ਕਿਤੇ ਗਈਆਂ। ਘਰ ਕੱਢ ਨਹੀਂ ਜਾਂਦੀ।
ਨਹੀਂ, ਜੇ ਚੜਨਾ ਤੂੰ ਕਹਿੰਦਾ ਤੈਨੂੰ ਆਧਾਰ ਕਾਰਡ ਦੀ ਕੀ ਲੋੜ ਹੈ?
ਠੀਕ ਆ।
ਤੂੰ ਆਧਾਰ ਕਾਰਡ ਕਾਹਤੋਂ ਨਹੀਂ ਲੈ ਕੇ?
ਹੋਰ?
ਆਧਾਰ ਕਾਰਡ ਤੂੰ ਕਰਨਾ ਜੇ ਚੜਨਾ ਹੀ ਮੈਨੂੰ।
ਹਾਂ।
ਹੋਰ ਕਿਵੇਂ ਸਿਹਤਾਂ?
ਹਾਂ, ਵਧੀਆ ਵਧੀਆ ਪੁੱਤ, ਤੂੰ ਸੁਣਾ।
ਵਧੀਆ ਆਨੰਦ ਹੈ ਜੀ।
ਉਹ ਨਹੀਂ ਮੋਟੇ ਹੁੰਦੇ, ਫੜ ਦੋ ਤੁਸੀਂ ਡਾਈਟਿੰਗ।
ਇੱਕ
ਨਹੀਂ, ਸੱਚੀ ਮੈਂ ਨਹੀਂ ਨਹੀਂ ਨਹੀਂ, ਪਾਣੀ ਪੀ ਲੂੰਗੀ, ਪਾਣੀ।
ਬੇਬੇ ਵੇਖ ਲਾ, ਡਾਈਟਿੰਗ ਨਹੀਂ ਛੱਡਦੇ ਪਏ ਇੱਥੇ ਆ ਕੇ ਵੀ।
ਤੇ ਨਾ ਛੱਡੇ, ਆਪਾਂ ਨੂੰ ਕੀ ਹੈ, ਆਪਣੀ ਇੱਕ ਗਲਾਸੀ ਬਾਜੂਗੀ ਸਗੋਂ।
ਨਾ ਸਹੀ ਗੱਲ ਆ।
ਕਿਵੇਂ ਕਿਵੇਂ ਬੇਬੇ?
ਮਾਸੀਆਂ ਦੀ ਇੱਕ ਗਲਾਸੀ ਬਾਜੂ ਆਪਣੀ।
ਨਾ ਪੀਵੇ, ਨਹੀਂ ਪੀਂਦੀ।
ਜਿਹੜੇ ਕੰਮ ਕਰਦੇ ਇਹ।
ਬੇਬੇ, ਬੇਬੇ, ਚਾਹ ਆ ਗਈ, ਚਾਹ ਚੱਕੋ।
ਕੋਈ ਗੱਲ ਨਹੀਂ, ਪੀ ਲੈਂਦੇ, ਚਾਹ ਤਾਂ ਪੀਣੀ।
ਫਿੱਕੀ ਤਾਂ ਨਹੀਂ ਪੀਣੀ?
ਤੇ ਫਿੱਕੀ ਹੋ ਤਾਂ ਪੀ ਲੈ, ਮਿੱਠੀ ਹੋ ਉਹ ਕਿਹੜਾ 50 ਮੁੜਨ ਲੱਗੀ ਆ।
ਬੇਬੇ, ਤੇਰੀ ਭੈਣ ਬਹੁਤ ਘੱਟ ਬੋਲਦੀ ਆ ਨਾ?
ਮਾਸੀ ਪਤਾ ਨਹੀਂ ਇੰਨਾ ਕਾਹਤੋਂ ਬੋਲਦੇ। ਮਾਸੀ, ਤੁਸੀਂ ਕੀ ਖਾਂਦੇ ਰਹੇ ਆ?
ਲੈ, ਤੇ ਤੁਸੀਂ ਜਿਹੜੀ ਖੁਰਾਕ ਤੁਸੀਂ ਇਹਨਾਂ ਨੂੰ ਨਹੀਂ ਖਵਾਈ।
ਐ ਨਾ ਤੁਹਾਡੇ ਵੱਲ ਥੋੜਾ ਖਾਂਦੇ ਆ, ਅਸੀਂ ਸਵੇਰੇ ਰਾਤ ਨੂੰ ਗਲਾਸੀ ਭਰ ਕੇ ਬਦਾਮਾਂ ਦੀ ਪਿਆਉਨੇ ਆ ਤੇ ਸਵੇਰੇ ਛਿੱਲ ਕੇ ਖਾ ਲਈਦੇ ਆ।
ਹੈ? ਅੱਛਾ। ਤੁਹਾਨੂੰ ਤਾਂ ਗੀਤ ਬੋਲੀਆਂ ਕੀ, ਗਿੱਧਾ ਕੀ, ਸਾਰਾ ਕੁਝ ਹੀ।
ਬੇਬੇ
ਤੁਹਾਡੇ 'ਚ ਸਾਰੇ ਗੁਣ ਹੀ ਹੈਗੇ ਆ।
ਨਹੀਂ ਤੇ ਤੁਸੀਂ ਸਾਡੀ ਮਾਸੀ ਨੂੰ ਭੁਲਾਇਆ ਪਿਆ ਸਾਰਾ ਕੁਝ ਹਨਾ।
ਨਾ, ਅਸੀਂ ਤਾਂ ਕੋਈ ਨਹੀਂ ਬਣਾਇਆ ਗਾ।
ਹੁਣ ਤਾਂ ਮਾਸੀ ਚ ਵੀ ਵਾਧੂ ਆ ਵਿਚਾਰੀ ਚ।
ਨਹੀਂ।
ਬੇਬੇ ਕਿੰਨੇ ਸਾਲ ਛੋਟੇ ਨੇ ਤੁਹਾਡੇ ਤੋਂ?
ਹੁਣ ਆਪਾਂ ਕਿਹੜਾ ਸਾਲ ਗਿਣੇ, ਹੁਣ ਕੀ ਪਤਾ ਹੈ ਛੋਟੇ।
ਮੇਰਾ ਖਿਆਲ ਮੈਂ ਤਾਂ 20।
ਅੱਛਾ, 20 ਸਾਲ।
ਹਾਂ, ਸਭ ਵਾਹਵਾ ਛੋਟੇ।
ਇਹਦਾ ਦਾਈ ਵੀ ਨਹੀਂ ਹੋਣੀ ਵੀ ਠੱਠੇ ਜਿਹਨੂੰ ਪੁੱਛ ਗਿਆ।
ਹਾਂ, ਤੂੰ ਛਿੰਦੇ ਤੋਂ ਵੀ ਛੋਟੀ ਆ ਨਾ?
ਲਓ ਜੀ,
ਗੁੱਡੀ ਤੋਂ ਵੀ ਛੋਟੀ, ਛਿੰਦੇ ਤੋਂ ਵੀ ਛੋਟੀ।
ਆ ਗੁੱਡੀ ਤੋਂ ਵੀ, ਹਾਂ।
ਨਹੀਂ।
ਅੱਜ ਤੁਹਾਨੂੰ ਮਿਲਾਉਣੇ ਬੇਬੇ ਦੀ ਛੋਟੀ ਭੈਣ ਨਾਲ, ਸਗੀ ਭੈਣ ਨਾਲ, ਹਨਾ ਬੇਬੇ? ਕੀ ਨਾਂ ਤੇਰੀ ਭੈਣ ਦਾ ਬੇਬੇ?
ਹਾਂ ਹਾਂ ਹਾਂ।
ਭੈਣ ਦਾ ਕੀ ਨਾਂ ਹੈ?
ਕਸ਼ਮੀਰ ਕੌਰ।
ਕਸ਼ਮੀਰੋਂ।
ਅੱਛਾ, ਕਸ਼ਮੀਰੋ।
ਸਾਰਾ ਨਾਂ ਲੈ, ਸਾਰਾ ਸਾਰਾ ਨਾਂ ਲੈ।
ਹੈਗਾ ਕਸ਼ਮੀਰੋ ਆ ਤੇ ਬੇਬੇ ਕਹਿ ਦਿੰਦੀ ਵੀ ਮੈਂ ਖੀਰੋ ਕੋਲੇ ਜਾਣਾ, ਖੀਰੋ ਕੋਲੇ ਜਾਣਾ।
ਲਓ ਜੀ, ਇਧਰ ਫੋਨ ਤੇ ਲੱਗੇ ਪਏ ਨੇ।
ਜਦੋਂ ਕੋਈ ਬੰਦਾ ਨਾ ਆਵੇ, ਲੇਟ ਹੋ ਜੇ ਤੇ ਉਹਦਾ ਨਾਂ ਵੀ ਭੁੱਲ ਜਾਈਦਾ। ਹੁਣ ਗਈ ਨੂੰ ਕਿੰਨਾ ਚਿਰ ਹੋ ਗਿਆ, ਕਦੇ ਨਹੀਂ ਗਈ ਗੀ ਜਮਾਂ ਹੀ ਸੌਂਦਾ।
ਨਹੀਂ ਹੈ ਮਾਸੀ, ਮਾਮਾ ਸਾਹਿਬ ਤੋਂ ਕਿੰਨਾ ਕੁ ਛੋਟਾ ਸੀ ਤੇਰੇ ਤੋਂ?
ਇਹ ਤੂੰ ਵਾਹਵਾ ਛੋਟਾ ਸੀ।
ਬਹੁਤ ਛੋਟਾ ਸੀ।
ਫਿਰ ਤਾਂ ਮਾਮਾ ਛਿੰਦਾ ਤਾਂ ਬਾਹਲਾ ਛੋਟਾ ਹੋਣਾ।
ਛਿੰਦਾ ਤਾਂ ਬਾਹਲਾ ਛੋਟਾ।
ਬੇਬੇ ਸ਼ੁਰੂ ਤੋਂ ਹੀ ਇੰਨਾ ਬੋਲਦੇ ਸੀ? ਅੱਛਾ, ਬਹੁਤ ਸ਼ਰਾਰਤਾਂ ਕਰਦੇ ਸੀ।
ਬੇਬੇ ਦਾ ਤਾਂ ਲੜ ਵੀ ਪੈਂਦੀ ਨੇ ਠੱਠੇ ਆਂਢ ਗੁਆਂਢ ਜਵਾਕਾਂ ਨਾਲ।
ਤੇ ਬੇਬੇ ਨਹੀਂ
ਹੈ ਬੇਬੇ, ਲੜ ਪੈਂਦੇ ਸੀ ਤੂੰ?
ਤੇ ਲੜਨ ਨੂੰ ਮੂੰਹ ਕਾਹਦੇ ਅੱਗੇ ਲਾਇਆ?
ਲੈ, ਲੜਨਾ।
ਇਹ ਲੜਨ ਨੂੰ ਲਾਇਆ ਹੈ, ਇਹ ਚਪੇੜਾਂ ਤਾਂ ਥੋੜਾ ਲਾਇਆ।
ਨਹੀਂ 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 ਮਾਸੀ, ਵੈਸੇ ਗੱਲ ਕਰਦੇ ਆ, ਦੂਜਾ ਜਦੋਂ ਤੇਰਾ ਮਾਸੀ ਵਿਆਹ ਹੋਣਾ ਤੇ ਬੇਬੇ ਛੋਟੀ ਜਿਹੀ ਹੋਣੀ ਉਦੋਂ।
ਹਾਂ
ਉਦੋਂ ਇਹਦੇ ਤਾਂ ਵਿਆਹ ਤੋਂ ਮੈਂ ਮਗਰੋਂ ਜੰਮੀ ਆ, ਉਦੋਂ ਦਾ ਸਾਲ ਵਿੱਚੋਂ ਮਕਲਾਵਾ ਦਿੰਦੇ ਨੇ, ਮੈਂ ਦੱਸਦੀ ਹੁੰਦੀ ਸੀ ਮਾਂ ਆਖਣਾ ਉਦੋਂ ਤਾਂ ਪਾਲੋ ਦਾ ਵਿਆਹ ਹੋ ਗਿਆ ਸੀ ਜਦੋਂ ਤੂੰ
ਨਹੀਂ। ਅੱਛਾ।
ਅੱਛਾ, ਤੁਸੀਂ ਬਾਅਦ ਚ ਜੰਮੇ ਸੀ।
ਜੰਮ। ਹੋਰ ਹੋਰ
ਅੱਛਾ, ਇੰਨਾ ਫਰਕ ਹੈ ਬੇਬੇ, ਬਹੁਤ ਫਰਕ।
ਹਾਂ, ਬਹੁਤ ਫਰਕ ਹੈ।
ਮੇਰਾ 20 22 25 ਸਾਲਾਂ ਦਾ ਫਰਕ ਫਿਰ ਤਾਂ ਬੇਬੇ ਦਾ।
ਹਾਂ, ਬਹੁਤ ਫਰਕ ਹੈ।
ਦੇ ਤਾਇਆ ਸਾਡਾ।
ਕੌਣ ਕੌਣ ਪੈਸੇ ਦਿੰਦਾ?
ਤਾਇਆ ਸਾਡਾ।
ਅੱਛਾ, ਕਿੰਨੇ ਕਿੰਨੇ ਪੈਸੇ ਦਿੰਦੇ ਸੀ?
ਚਾਰ ਚਾਰ ਆਨੇ।
ਚਾਰ ਚਾਰ
ਚਾਰ ਚਾਰ ਆਨੇ?
ਹਾਂ।
4 ਰੁਪਈਏ?
ਉਦੋਂ ਕੀ ਮਾਮਲੇ ਵੀ ਖਾਣੀ
ਮਾਮਲੇ ਕੀ
ਚਾਰ ਆਨੇ।
ਧੇਲੇ ਰੁਪਈਆ ਹੋਣਾ।
ਆ?
ਹਾਂਜੀ, 4 ਆਨੇ।
ਚਾਰ ਆਨੇ। ਆਨੇ। 16 ਆਨਿਆਂ ਦਾ 1 ਰੁਪਈਆ ਹੁੰਦਾ।
ਉਹ ਅੱਛਾ।
ਹਾਂ, ਚਾਰ ਚਾਰ ਦਿੰਦੇ ਤਿੰਨਾਂ ਭੈਣਾਂ ਨੂੰ।
ਤੇ ਉਦੋਂ ਰੁਪਈਆ ਰੁਪਈਆ ਦਾ ਮਾਮਲੇ ਦਾ ਹੋਣਾ ਉੱਥੇ, ਹੋਰ ਕੀ ਹੋਣਾ।
ਹਾਂ,
ਤੇ ਥੋੜੇ ਲਿਆਉਂਦਾ ਹੁੰਦਾ ਸੀ ਕਰਾ ਕੇ। ਕਈ ਵਾਰ ਆਖਣਾ ਮੈਂ ਰੋਟੀ ਇੱਥੋਂ ਖਾ ਜਾ, ਬਹਿ ਜਾਣਾ, ਤੇ ਵਧੀਆ ਸੀ।
ਵਧੀਆ ਸੀ। ਹਾਂ, ਘਰੇ ਛੜੱਪੇ ਲਾਉਣੇ ਸੀ ਗੁਰਮੁਖ ਦੀ ਵਹੁਟੀ ਨੇ।
ਕਿਵੇਂ ਬੇਬੇ? ਬੇਬੇ ਕਿੱਥੇ ਰਹੇ?
ਹਾਂ, ਠੱਠੇ।
ਅੱਛਾ, ਆਪਦੇ ਪੇਕੇ।
ਆਹੋ, ਉਹਨੇ ਨਾ ਰਾਤ ਨੂੰ ਕੀ ਕਰਨਾ ਨਾ, ਆਪ ਤਾਂ ਉਹਨੇ ਛੜੱਪੇ ਲਾਉਣੇ, ਮੁੰਡੇ ਨੇ ਨਾਲ ਹੋ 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 ਕਰਨਾ। ਇਹਨਾਂ ਨੂੰ ਕੀ, ਇਹਨਾਂ ਚ ਕੀ ਆ ਗਿਆ? ਜਸਵੀਰਾਂ ਨੇ ਕਰਦੇ ਚੁੱਪ ਕਰੀ ਜਾਂਦੇ ਸੀ। ਜਸਵੀਰਾਂ ਇੰਨਾ ਭੈਣੇ, ਉਹਨਾਂ ਨੇ ਰੌਲਾ ਪਾਉਣਾ, ਛੜੱਪੇ ਲਾਉਣੇ ਤੇ ਬੁਰਾ ਹੀ ਹਾਲ ਹੋ ਜਾਣਾ।
ਇਹ ਵੀਡੀਓ ਉਹਨਾਂ ਨੇ ਵੇਖ ਲੈਣੀ ਬੇਬੇ।
ਵੀਡੀਓ ਵੇਖ ਲੈਣਗੇ
ਆ Vlog ਵੇ
ਵੇਖ ਲੈਣ, ਵੇਖ ਲੈਣ, ਕੋਈ ਡਰ ਨਹੀਂ ਮੈਨੂੰ ਕਿਸੇ ਦਾ।
ਭਤੀਜੀਆਂ ਤੇਰੀਆਂ।
ਹਾਂ, ਤੇ ਸਵੇਰੇ ਨਾ ਐਡਾ ਸਾਰਾ ਜੱਗ ਭਰ ਲੈਣਾ, ਮਿੰਟੋ ਮਿੰਟ ਖਿੱਚ ਜਾਣਾ ਬੈਠੀਆਂ ਨੇ।
ਨੂੰ ਆ।
ਨਹੀਂ ਸੇ।
ਸੰਦੀਪ ਨੇ ਤਾਂ ਚਾਰ ਪੀਣੇ ਆਥਣ ਤੀਕਰ।
ਗ੍ਰੀਨ ਟੀ ਵਾਲੇ ਬੇਬੇ, ਗ੍ਰੀਨ ਟੀ ਵਾਲੇ।
ਹਾਂ ਹਾਂ, ਗ੍ਰੀਨ ਟੀ ਵਾਲੇ ਇੱਕ ਕੱਚ ਦੇ ਕੱਪ ਸੀ ਏਡੇ ਏਡੇ ਉਹਨਾਂ ਦੇ ਭਰਾਵੋ। ਮੈਂ ਆਖਿਆ ਮੈਂ ਚਾਰ ਦਿਨ ਨਹੀਂ ਪੀ ਸਕਦੀ, ਕਿਵੇਂ ਪੀ ਲੈਂਦੀਆਂ?
ਬੇਬੇ ਤੂੰ ਵੀ ਪੀਆ ਕਰ ਗ੍ਰੀਨ ਟੀ।
ਨਹੀਂ, ਮੈਂ ਨਹੀਂ ਪੀਂਦੀ, ਮੈਨੂੰ ਤਾਂ ਪਾਣੀ ਚੰਗਾ ਕੋਕਾ।
ਜੰਮੂ 'ਚ ਸ੍ਰੀਨਗਰ ਚ ਕੇਸਰ ਦੀ ਚਾਹ ਬਣਾ ਕੇ ਪੀਂਦੇ ਆ, ਦੁੱਧ ਨਹੀਂ ਪਾਉਂਦੇ, ਦੁੱਧ ਨਹੀਂ ਪਾਉਂਦੇ।
ਫੇਰ ਉਹਨਾਂ ਨੇ ਰਾਤ ਨੂੰ
ਅੱਛਾ ਜੀ, ਚਲੋ ਬਾਏ ਬਾਏ ਕਰ ਦੋ ਬੇਬੇ ਸਾਰਿਆਂ ਨੂੰ ਹੁਣ।
Bye bye bye
Bye bye.
Bye ਕਰ ਦੋ ਸਾਰਿਆਂ ਨੂੰ।
bye bye bye.
Bye bye. ਚੱਲੀਏ ਬੇਬੇ ਕਿ ਰਹਿਣਾ?
ਚੱਲੋ ਚੱਲੋ। ਨਹੀਂ, ਚੱਲਾਂਗੇ ਹੁਣ ਤਾਂ, ਜੇ ਗੱਡੀ 'ਚ ਬਹਿ ਗਏ ਹੁਣ ਤਾਂ ਕਾਹਦਾ ਰਹਿਣਾ।
ਘਰਾਂ ਨੂੰ ਵਾਪਸੀ?
ਹੋਰ।
ਚਲੋ ਜੀ। ਬੇਬੇ ਫਿਰ ਖੂਬ ਗੱਲਾਂ ਬਾਤਾਂ ਕੀਤੀਆਂ ਆਪਦੀ ਭੈਣ ਨਾਲ।
ਹਾਂ ਹਾਂ, ਹੋਰ।
ਤੇ ਬੇਬੇ ਮੰਮੀ ਨੇ ਪਤਾ ਕਿਹੜੀਆਂ ਗੱਲਾਂ ਕੀਤੀਆਂ?
ਇਹਨਾਂ ਨੇ ਬਹੁਤ ਕੀਤੀ।
ਇਹਨਾਂ ਨੇ ਭਾਵੇਂ ਕਿਹੜੀਆਂ ਗੱਲਾਂ ਕੀਤੀਆਂ
ਚੱਲ ਲੀੜੇ ਕੱਪੜੇ।
ਯਾਰ ਸੂਟਾਂ ਦੀਆਂ। ਹੁਣ ਆਪਾਂ ਕਹਿੰਦੇ ਇੱਧਰ ਦੀ ਚੱਲਿਓ, ਕਿਹਦੇ ਕੋਲੇ ਹੋ ਕੇ ਜਾਣਾ ਕਹਿੰਦੇ?
ਹੁਣ ਬੁਟੀਕ ਆਈ ਕੋਲੇ।
ਚਲੋ ਜੀ, ਇਹਨਾਂ ਦੇ ਸੂਟ ਲੋਟ ਆਉਣੇ ਹੀ ਨਹੀਂ, ਸਾਰੀ ਜ਼ਿੰਦਗੀ ਨਹੀਂ ਲੋਟ ਆਉਣੇ, ਸੂਟ ਆਈ ਚੱਲੀ ਜਾਣੇ।
ਚੱਲ ਕੋਈ ਨਾ, ਚੱਲ ਕੋਈ ਨਾ।
ਜਾ ਕੇ ਸੱਜਣੋ ਜਿਹੜੀ ਮੰਮੀ ਉਹਨਾਂ ਨੇ ਕਢਾਈ ਕੀਤੀ ਹੈ ਨਾ ਸੂਟਾਂ ਤੇ, ਉਹ ਤੁਹਾਨੂੰ ਦਿਖਾਉਣੇ ਆ। ਹਨਾ ਮੰਮੀ?
ਹਾਂ, ਵਿਖਾਵਾਂਗੇ ਜ਼ਰੂਰ, ਤੁਸੀਂ ਵੀ ਕਰਿਓ,
ਬੇਬੇ ਠੀਕ ਆ?
ਹਾਂ, ਵਧੀਆ ਵਧੀਆ ਵਧੀਆ।
ਤੁਸੀਂ ਵੀ ਦੱਸਿਓ।
ਚਲੋ ਠੀਕ ਆ ਫਿਰ ਬੇਬੇ।
ਚੰਗਾ, ਓਕੇ ਬਾਏ।
ਚੱਲ ਗਈ ਨਾ ਮੰਮੀ ਬੁਟੀਕ ਤੇ?
ਚਲੀਏ ਹੁਣ, ਉਹਦੇ ਨਾਲ ਲੱਗ ਜਾਈ ਕੱਪੜਿਆਂ ਨੂੰ।
ਕਿਵੇਂ?
ਬੁਟੀਕੋ ਬੁਟੀਕ ਹੋਈ ਆਉਂਦਾ।
ਹਾਂਜੀ, ਲੈਣ ਤੇ ਸੂਟ
ਲੈ ਆਂਦੇ।
ਪੁਰਾਣੇ ਸੋਹਣੇ ਦਿੱਤੇ ਸੀ।
ਹਾਂ, ਫੋਨ ਮੈਂ ਨਾਲ ਲੈ ਕੇ ਗਈ ਸੀ।
ਪਤਾ ਨੀ ਗਾ।
ਬੇਬੇ ਸੂਟਾਂ ਦੇ ਚੱਕਰ 'ਚ ਫੋਨ ਦਾ ਵੀ ਨਹੀਂ ਪਤਾ ਲੱਗਦਾ।
ਨਹੀਂ ਤੇ ਰੱਖ ਗਏ ਉੱਥੇ ਤਾਂ ਨਹੀਂ ਰੱਖਿਆ ਸੀ ਕਿਤੇ।
ਨਾ।
ਚਲੋ ਜੀ, ਲਓ ਜੀ ਸਾਡੀ ਰੈਂਬੋ ਤੇ ਸਾਡਾ ਡਾਲਰ
ਕੋਈ ਨਹੀਂ ਬੈਠੀ।
ਤੇ ਸਾਡਾ ਜੋਨੀ। ਹਾਂਜੀ, ਇਹ ਤਿੰਨੇ ਸਾਡੇ ਰੋਣੇ ਭੂਣੇ ਜੇ, ਗੁਗਲੂ ਜੇ, ਐਦਾਂ ਖੇਡਦੇ ਰਹਿੰਦੇ ਆ ਵੀ ਨਾ ਡਾਲਰ।
ਸੋ ਲਓ ਜੀ, ਫਾਈਨਲੀ ਆਪਦੇ ਆਲਣੇ ਚ ਪਹੁੰਚ ਚੁੱਕੇ, ਜਾਣੀ ਕਿ ਆਪਦੇ ਘਰੇ, ਜਿੱਥੇ ਮੋੜ ਘੋੜ ਕੇ ਬੇਬੇ।
ਆ ਨਹੀਂ ਜਾਉਣਾ ਹੀ ਪੈਣਾ ਸੀ ਪੁੱਤ।
ਤੇ ਹੁਣ ਆਪਾਂ ਸੂਟ ਦਿਖਾਉਣੇ ਆ ਜਿਹੜਾ ਮੰਮੀ ਨੇ ਕਢਾਈ ਕੀਤੀ ਆ। ਇਹ ਕਿਹੜੀ ਕਢਾਈ ਏ?
ਇਹ ਨੀਡਲ ਵਰਕ ਕਹਿੰਦੇ ਇਹਨੂੰ।
ਕਿਹਨੂੰ?
Needle work.
ਵਾਹ ਜੀ ਵਾਹ, ਇਧਰ ਕਰਾਂ ਦੀ ਚੈੱਕ ਕਰੋ। ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਹੀ ਸੋਹਣਾ। ਬੇਬੇ, ਕੱਲਾ ਕੱਲਾ ਫੁੱਲ ਦੱਸਦਾ ਹੈ ਕਿਉਂ?
ਹਾਂ ਹਾਂ ਹਾਂ, ਡੱਬਾ ਹੀ ਬਣਾਤਾ ਉਹਦਾ।
ਗੁਲਾਬ ਦਾ ਫੁੱਲ। ਬਹੁਤ ਸੋਹਣਾ। ਸਾਰੇ ਜਾਣੇ ਦੱਸਿਓ ਕਮੈਂਟ ਕਰਕੇ ਕਿੱਦਾਂ ਲੱਗੀ ਕਢਾਈ। ਅੱਛਾ, ਗਲਾ ਆ ਗਿਆ ਹੈ।
ਆ ਗਲਾ ਆ ਗਿਆ, ਘੇਰਾ ਆ ਗਿਆ, ਉਹ ਬਾਹਾਂ।
ਲਓ ਜੀ, ਜੇ ਤੁਸੀਂ ਕਹਿੰਦੇ ਆ ਸਪੈਸ਼ਲ ਇਹਦਾ Vlog ਵੀ ਦਿਖਾ ਦਾਂਗੇ, ਉਹ ਬਣਾ ਦਾਂਗੇ ਜੇ ਤੁਸੀਂ
ਆਹ ਤੇ ਗਲਾ।
ਇਹ ਬਹੁਤ ਸੌਖਾ।
ਕਢਾਈ ਕਢੂਈ ਸਿੱਖਣੀ ਜੇ। ਤੇ ਉਹ ਕਿਹੜੀ ਕਢਾਈ ਜੇ?
ਇਹ ਕਸ਼ਮੀਰੀ।
ਇਹ ਜਿੱਦਣ ਕਸ਼ਮੀਰ ਨੂੰ ਗਏ ਨਾ, ਉਦੋਂ ਪਾ ਕੇ ਜਾਣਾ ਇਹ ਆਹੋ।
ਲਓ ਵੀ ਸੱਜਣੋ, ਹਾਂ, ਸੂਟ। ਅੱਛਾ, ਆਹ ਕਸ਼ਮੀਰੀ ਕਢਾਈ ਹੈ।
ਆਹੋ,
ਕਸ਼ਮੀਰੀ ਕਢਾਈ।
ਆ ਅੱਜ ਤੁਸੀਂ ਬੁਰਸ਼ ਜਿਹਾ ਲੈ ਕੇ ਲੱਗੇ ਪਏ ਸੀ ਆ।
ਇਹ ਆਏ ਨਾ, ਆ ਕਢਾਈ ਕੀਤੀ ਆ, ਆ ਪੇਂਟ ਕਰਤਾ ਹੈ ਡੰਡੀ ਆ।
ਉਹ ਅੱਛਾ, ਵਾਹ ਜੀ ਵਾਹ। ਪਰ ਉਹ ਜ਼ਿਆਦਾ ਸੋਹਣਾ, ਕਸ਼ਮੀਰੀ ਕਢਾਈ ਵੀ ਚਲੋ ਸੋਹਣੀ, ਪਰ ਆ ਚੀਜ਼ ਬੇਬੇ ਕਿਹੜਾ ਸੋਹਣਾ ਲੱਗਾ?
ਇਹ ਸੋਬਰ ਜਿਹਾ ਵਾ।
ਮੈਂ ਤਾਂ ਆਹ ਸੋਹਣਾ।
ਹਾਂਜੀ, ਆਹੀ ਬਾਲਾ ਸੋਹਣਾ ਜੀ। ਤੁਸੀਂ ਦੱਸੋ, ਤੁਹਾਨੂੰ ਆਹ ਸੂਟ ਸੋਹਣਾ ਲੱਗਾ ਕਿ ਆਹ ਸੂਟ
ਇਹ ਡਿਜ਼ਾਈਨ ਦੇ ਰੰਗ ਸੋਹਣੇ ਉੱਠੇ।
ਹੁਣ ਅਗਲਾ ਸੂਟ ਆਪਾਂ ਪੱਥਰ ਟਾਂਕੇ ਤੇ ਬਣਾਉਣਾ।
ਕਸ਼ਮੀਰੀ ਕਢਾਈ ਹੈ?
ਨਹੀਂ ਨਹੀਂ ਨਾ, ਇਹ ਆਹ
ਪੱਥਰ ਟਾਂਕੇ ਤੇ।
ਅੱਛਾ,
ਰੰਗ
ਹਾਂ।
ਪੱਥਰ ਟਾਂਕਾ।
ਇਹਦੇ ਤੇ ਇਹਦੇ ਤੇ ਰੰਗ,
ਲਓ ਜੀ, ਤੁਸੀਂ ਦੱਸਿਓ ਤੁਹਾਨੂੰ ਆਹ ਸੂਟ ਸੋਹਣਾ ਲੱਗਾ ਕਿ ਆਹ? ਕਿਵੇਂ ਬੇਬੇ?
ਆਹ ਰੰਗ ਸੋਹਣੇ ਲੱਗਦੇ, ਰੰਗ ਉੱਠੇ ਵਾਲੇ ਆ, ਆਹ ਘੱਟ ਉੱਠੇ ਆ।
ਤੁਹਾਡਾ ਭਲਾ। ਬੇਬੇ, ਤੇਰਾ ਸੂਟ ਵੀ ਬੜਾ ਸੋਹਣਾ ਲੱਗ ਰਿਹਾ ਅੱਜ, ਬਿਊਟੀਫੁਲ ਲੱਗ ਰਹੇ ਹੋ।
ਅੱਛਾ, ਕੋਈ ਨੀ। ਮੇਰਾ ਕਿਹੜਾ ਕੱਢਿਆ ਵੀ ਤੈਨੂੰ ਸੋਹਣਾ ਲੱਗ ਰਿਹਾ।
ਪ੍ਰਿੰਟ ਆ।
ਪ੍ਰਿੰਟ ਹੀ ਆ ਕੱਢਣਾ।
ਬੇਬੇ, ਤੈਨੂੰ ਕੱਢ ਦਈਏ ਸੂਟ?
ਮੈਂ ਵੀ ਕਢਾਉਣਾ ਹੀ ਆ ਹੁਣ ਬਸ।
ਲੈ ਮੰਮੀ, ਇੱਕ ਸੂਟ ਬੇਬੇ ਵਾਸਤੇ। ਠੀਕ ਆ ਬੇਬੇ, ਜਿਹੜੀ ਕਢਾਈ ਕਹੇਂਗੇ ਉਹੀ ਕੱਢ ਕੇ ਦਊ ਮੰਮੀ।
ਕੱਢ। ਆਹ ਕਢਾਉਂਗੀ, ਉਹ ਨੀ ਮੈਂ ਕਢਾਉਣੀ, ਸੋਹਣੀ ਲੱਗਦੀ ਮੈਨੂੰ ਆਹ ਸੋਹਣੀ ਲੱਗਦੀ ਆ।
ਠੀਕ ਆ, ਲਓ ਡਨ ਹੋ।
ਬੇਬੇ ਤਾਂ ਕੁੜੀਆਂ ਚੁੜੀਆਂ ਦਾ ਸੋਹਣੀ ਲੱਗਦੀ ਆ।
ਅੱਛਾ, ਕੋਈ ਨੀ।
ਬੇਬੇ ਸਾਡੀ ਹਲੇ ਕੁੜੀ ਚਿੜੀ ਆ।
ਨਹੀਂ, ਕੁੜੀਆਂ ਚਿੜੀਆਂ ਦੇ ਤਾਂ ਸੋਹਣੇ ਲੱਗਦੇ, ਮੈਨੂੰ ਆਹ ਸੋਹਣੀ ਨਹੀਂ ਲੱਗਦੀ ਲੰਮੇ ਮੋਰ ਜੇ ਬਣਾਏ, ਆਹ ਸੋਹਣੇ ਲੱਗਦੇ ਆ।
ਬਸ ਠੀਕ ਆ, ਡਨ ਹੋ ਗਿਆ। ਸੋ ਸੱਜਣੋ, ਜੇ Vlog ਵਧੀਆ ਲੱਗਾ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਜਿਉਂਦੇ ਵਸਦੇ ਰਹੋ, ਰੱਬ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਆ ਮੇਰਾ ਸੱਸ ਬਾਏ ਬਾਏ, ਰੰਗ ਵਾਲੇ ਉੱਠੇ ਆ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਇਹਨਾਂ ਨੂੰ ਸੂਟ ਵੇਖ ਲੈਣ ਦਿਓ।
ਹਾਂ।